ਰਹੋ ਤੇ ਜੇ ਸਾਡੀ ਖਬਰ।
ਔਰ ਵੀਰਵਾਰ ਵਾਲੇ ਦਿਨ ਲੱਖਾਂ ਦੀ ਤਾਦਾਦ ਦੇ ਵਿੱਚ ਘੱਟੋ ਘੱਟ ਦਸ ਲੱਖ ਬੰਦਾ ਉਸ ਦਿਨ ਮੱਥਾ ਟੇਕਦਾ, ਤਾਂ ਥੋੜ੍ਹੀ ਜਿਹੀ ਵੀ ਜੇ ਤੁਸੀਂ ਰੋਕਦੇ ਹੋ ਤਾਂ ਲਾਈਨਾਂ ਲੱਗ ਜਾਂਦੀਆਂ, ਤਾਂ ਉਹ ਉਹਦੇ ਕਰਕੇ ਜ਼ਿਆਦਾ ਹਾਹਾਕਾਰ ਸੀ। ਹੁਣ ਅਸੀਂ ਇਸ ਗੱਲ ਦਾ ਪਹਿਲਾਂ ਧਿਆਨ ਰੱਖਾਂਗੇ ਵੀ ਕਿਹੜੇ ਦਿਨ ਸਾਨੂੰ ਕਿੰਨਾ ਕੁ ਰਸ਼ ਮਿਲੂਗਾ, ਤਾਂ ਕਿ ਅਸੀਂ ਲੋਕਾਂ ਨੂੰ ਵੀ ਪਰੇਸ਼ਾਨ ਨਾ ਕਰੀਏ ਤੇ ਆਪਦਾ ਜਿਹੜਾ ਹੈਗਾ ਉਹ ਬਾਬਾ ਫਰੀਦ ਜੀ ਦੇ ਚਰਨਾਂ 'ਚੋਂ ਮਸ ਨਤਮਸਤਕ ਵੀ ਹੋ ਸਕਣ। ਮੁੱਖ ਮੰਤਰੀ ਸਾਹਿਬ ਚਾਹੁੰਦੇ ਸੀ ਵੀ ਮੈਡੀਕਲ ਕਾਲਜ ਦੇ ਵਿੱਚ ਜਿਹੜੇ ਪੇਸ਼ੈਂਟ ਆਉਂਦੇ ਆ, ਪੇਸ਼ੈਂਟ ਲਈ ਤਾਂ ਬੈੱਡ ਹੁੰਦਾ, ਪਰ ਜਿਹੜੇ ਉਹਦੇ ਵਾਰਸ ਆ ਉਹਨਾਂ ਦੇ ਲਈ ਵੀ ਕੋਈ ਢੁਕਵੀਂ ਜਗ੍ਹਾ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤੀ ਵਾਰੀ ਕੀ ਹੁੰਦਾ ਵੀ ਆਪਾਂ ਦੇਖਦੇ ਹਾਂ ਵੀ ਬਰਾਂਡਿਆਂ ਦੇ ਵਿੱਚ ਲੋਕ ਸੁੱਤੇ ਆ। ਔਰ ਮੁੱਖ ਮੰਤਰੀ ਸਾਹਿਬ ਸਾਡੇ ਤੇ ਖੁਸ਼ ਸੀ, ਤਾਂ ਹੀ ਸਾਡੇ ਕੋਲੇ ਆਏ ਆ ਕਿ ਸਾਰਾ ਪੰਜਾਬ ਸੀ, ਵੱਡੇ ਸ਼ਹਿਰ ਸੀ, ਸਿਕਿਉਰਿਟੀ ਵੱਲੋਂ ਵੀ ਬਹੁਤ ਕੁਝ ਜਿਹੜੀਆਂ ਸੀਗੀਆਂ ਵੀ Faridkot ਦੇ ਕਿਲ੍ਹੇ ਦੀਆਂ ਜਿਹੜੀਆਂ ਸਟੇਡੀਅਮ ਦੀਆਂ ਕੰਧਾਂ ਨੀਵੀਆਂ ਜੀ ਸਿਕਿਉਰਿਟੀ ਪੱਖ ਤੋਂ, ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਨਹੀਂ, ਇਸ ਵਾਰ Faridkot ਮੈਂ ਜਾਣਾ ਹੀ ਜਾਣਾ। Faridkot ਦੇ ਕੰਮ ਤੋਂ ਖੁਸ਼ ਹੋਏ ਆ, ਜਿਹੜੇ ਕੰਮ ਅਸੀਂ ਦਿਖਾਏ ਆ, ਜਿਹੜੇ ਕੰਮ ਅਸੀਂ ਦੱਸੇ ਵੀ ਅਸੀਂ ਆਹ ਕੰਮ ਕਰ ਰਹੇ, ਤਾਂ ਉਹਨਾਂ ਕੰਮਾਂ ਤੋਂ ਮੁੱਖ ਮੰਤਰੀ ਸਾਹਿਬ ਖੁਸ਼ ਹੋਏ ਆ। ਇਸ ਪੰਦਰਾਂ ਅਗਸਤ ਦੇ ਝੰਡਾ ਲਹਿਰਾਉਣ ਤੋਂ ਪਹਿਲਾਂ ਸਵੇਰੇ ਉਹਨਾਂ ਨੇ ਸਾਨੂੰ ਬੁਲਾਇਆ ਸੀ, ਬੁਲਾ ਕੇ ਗੱਲਬਾਤ ਕੀਤੀ, ਜੋ ਇੱਥੋਂ ਦੇ ਕੰਮ ਆ, ਧੰਦੇ ਆ, ਉਹ ਸਾਰਿਆਂ ਬਾਰੇ ਗੱਲਬਾਤ ਹੋਈ ਹੈ। ਜਿਹੜੇ ਕੋਈ ਕੰਮ ਅੜੇ ਆ, ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਬਹੁਤ ਵੱਡੀਆਂ ਵੱਡੀਆਂ ਅਨਾਉਂਸਮੈਂਟਸ ਹੋਣਗੀਆਂ। ਅਸੀਂ ਵੱਡੇ ਦਿਨ ਨਹੀਂ ਸੱਦਾਂਗੇ, ਕਿਉਂਕਿ ਸਾਡੀ ਕੋਸ਼ਿਸ਼, ਕਿਉਂਕਿ ਤੇਰਾਂ ਤੇਈ ਤਰੀਕ ਦਾ ਜਿਹੜਾ ਮੇਲਾ ਹੈ ਉਸ ਦਿਨ ਤਾਂ ਸੰਭਵ ਹੀ ਨਹੀਂ ਤੁਸੀਂ ਇੰਨੀ ਸੁਰੱਖਿਆ ਦੇ ਸਕੋ। ਪਰ ਸਾਡੀ ਕੋਸ਼ਿਸ਼ ਹੈ ਕਿ ਉਦੋਂ ਇੱਕ ਦੋ ਦਿਨ ਪਹਿਲਾਂ ਜਦੋਂ ਮੇਲੇ ਉੱਨੀ ਤੋਂ ਤੇਈ ਸਤੰਬਰ ਦੇ ਵਿੱਚ ਵਿੱਚ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਦਰਾਂ ਅਗਸਤ ਤੋਂ ਜਦੋਂ ਤੋਂ ਭਗਵੰਤ ਮਾਨ ਮੁੱਖ ਮੰਤਰੀ ਝੰਡਾ ਲਹਿਰਾ ਕੇ ਗਏ ਆ ਤੇ ਕੋਈ ਉਦਘਾਟਨ ਨਹੀਂ ਕਰਕੇ ਗਏ, ਉਸੇ ਦਿਨ ਤੋਂ ਹੀ Faridkot ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਚਵਾ ਚਵੀ ਹੋ ਰਹੀ ਆ, ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਤੇ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਅੱਜ ਇਹ ਸਾਰਾ ਸਾਫ਼ ਕਰ ਦਿੱਤਾ ਹੈ ਕਿ ਮੁੱਖ ਮੰਤਰੀ ਜਿਹੜੇ ਪੈਂਤੀ ਦੇ ਕਰੀਬ ਉਦਘਾਟਨ ਹੋਣੇ ਸੀ, ਲਿਸਟ ਬਣੀ ਸੀ, ਉਹ ਕਿਉਂ ਨਹੀਂ ਕਰਕੇ ਗਏ ਤੇ ਹੁਣ ਕਦੋਂ ਕਰਨਗੇ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕਿ ਇਹ ਸਾਰੇ ਉਦਘਾਟਨ ਹੁਣ ਕਦੋਂ ਹੋਣ ਵਾਲੇ ਆ ਤੇ ਹੁਣ ਜਦੋਂ ਮੁੱਖ ਮੰਤਰੀ ਦੁਬਾਰਾ ਇਹ ਉਦਘਾਟਨ ਕਰਨ ਆਉਣਗੇ ਤੇ ਫਿਰ ਉਸ ਵੇਲੇ ਪਹਿਲਾਂ ਵਾਲੀ ਸਥਿਤੀ ਲੋਕਾਂ ਦੀ ਮੁਸ਼ਕਲਾਂ ਵਾਲੀ ਤਾਂ ਨਹੀਂ ਬਣੂਗੀ। ਆਓ ਸਾਰਾ ਕੁਝ ਹੀ ਪੁੱਛਦੇ ਹਾਂ।
ਮੁੱਖ ਮੰਤਰੀ ਸਾਹਿਬ ਦਾ ਜਿਹੜਾ ਆਉਣ ਦਾ ਪ੍ਰੋਗਰਾਮ ਸੀਗਾ, ਉਹਨੂੰ ਲੈ ਕੇ ਸਾਡੀ ਇੱਛਾ ਸੀ ਕਿ ਅਸੀਂ ਕੁਝ ਉਦਘਾਟਨ ਕਰਾਈਏ, ਕੁਝ ਨੀਂਹ ਪੱਥਰ ਰਖਾਈਏ, ਪਰ ਕਾਰਨ ਕੀ ਬਣਿਆ, ਸੇਮ ਡੇ ਜਿਹੜਾ ਉਹਨਾਂ ਦੀ ਕੈਬਨਿਟ ਮੀਟਿੰਗ ਆ। ਔਰ ਬਹੁਤ ਸਾਰੀਆਂ ਚੀਜ਼ਾਂ ਦੇ ਪ੍ਰੋਟੋਕੋਲ ਹੁੰਦੇ ਆ। ਦਿਨ ਛਿਪਦੇ ਤੋਂ ਪਹਿਲਾਂ ਜਿਹਨੇ ਵੀ ਝੰਡਾ ਲਹਿਰਾਉਣਾ ਹੈ ਉਹਦਾ ਹੈੱਡਕੁਆਟਰ ਤੇ ਪਹੁੰਚਣਾ ਜ਼ਰੂਰੀ ਹੁੰਦਾ।
ਉਹਨੂੰ ਲੈ ਕੇ ਦੂਜਾ ਤੁਹਾਨੂੰ ਪਤਾ ਹੈ ਕਿ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਉਹ ਸੁਰੱਖਿਆ ਨੂੰ ਲੈ ਕੇ ਵੀ ਜਿਹੜਾ ਉਹ ਸੁਰੱਖਿਆ ਏਜੰਸੀਆਂ ਚਿੰਤਤ ਸੀ, ਪਰ ਉਹ ਮੁੱਖ ਮੰਤਰੀ ਸਾਹਿਬ ਦਾ ਛੋਟੇ ਤੋਂ ਛੋਟਾ ਜਿਹੜਾ ਦੌਰਾ ਰੱਖਣਾ ਚਾਹੁੰਦੇ ਸੀ, ਤਾਂ ਉਹਨੂੰ ਲੈ ਕੇ ਫਿਰ ਅਸੀਂ ਜਿਹੜਾ ਹੈਗਾ ਉਹ, ਕਿਉਂਕਿ ਇੱਕ ਸਾਡੇ ਲਈ ਸਭ ਤੋਂ ਵੱਡੀ ਗੱਲ ਇਹ ਆ, ਖੁਸ਼ੀ ਦੀ ਗੱਲ ਹੈ ਕਿ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦਾ ਮੇਲਾ ਵੀ ਆ ਰਿਹਾ, ਤਾਂ ਉਹ ਵਿੱਚ ਸਾਰੇ ਦੇ ਪ੍ਰੋਗਰਾਮ ਦੇ ਵਿੱਚ ਆ ਜਿਹੜੇ ਸਾਰੇ ਅਠਾਈ ਦਿਨ ਬਚਦੇ ਆ।
ਮਾਨ ਸਾਹਿਬ ਦੀ ਆਮਦ ਮੇਲੇ 'ਚ ਹੋ ਸਕਦੀ ਹੈ?
ਬਿਲਕੁਲ ਜੀ, ਬਿਲਕੁਲ ਵਾਅਦਾ ਕੀਤਾ ਉਹਨਾਂ ਨੇ, ਆਉਣਗੇ। ਔਰ ਸਾਡੇ ਬਹੁਤ ਸਾਰੇ ਪ੍ਰੋਜੈਕਟ ਆ ਜਿਹੜੇ ਅਰਬਾਂ ਰੁਪਈਆਂ ਦੇ ਪ੍ਰੋਜੈਕਟ ਆ, ਜਿਨ੍ਹਾਂ ਨੂੰ ਅਸੀਂ ਉਹਨਾਂ ਤੋਂ ਹਰੀ ਝੰਡੀ ਦਵਾਉਣੀ ਹੈ। ਸਾਡਾ ਫਾਰਮੇਸੀ ਕਾਲਜ ਹੈ, ਉਹ ਬਣ ਕੇ ਤਿਆਰ ਹੋ ਚੁੱਕਾ ਹੈ। ਹੋਰ ਜਿਹੜੀਆਂ ਹੈਗੀਆਂ ਕੁਛ ਕੁ ਚੀਜ਼ਾਂ ਉਹ ਬਣ ਕੇ ਰੈਡੀ ਨੇ। ਸਾਡਾ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਮਦਰ ਐਂਡ ਚਾਈਲਡ ਬਲਾਕ ਹੈ, ਉਹ ਸਾਡਾ ਬਣ ਕੇ ਤਿਆਰ ਹੈ, ਬਿਲਕੁਲ ਜਿਹੜਾ ਹੈਗਾ ਉਹ ਉਦਘਾਟਨ ਲਈ ਤਿਆਰ ਹੈ। ਤੇ ਹੋਰ ਵੀ ਕਈ ਚੀਜ਼ਾਂ ਕੁਛ ਮੁੱਖ ਮੰਤਰੀ ਸਾਹਿਬ ਚਾਹੁੰਦੇ ਸੀ ਵੀ ਮੈਡੀਕਲ ਕਾਲਜ ਦੇ ਵਿੱਚ ਜਿਹੜੇ ਪੇਸ਼ੈਂਟ ਆਉਂਦੇ ਆ, ਪੇਸ਼ੈਂਟ ਲਈ ਤਾਂ ਬੈੱਡ ਹੁੰਦਾ ਹੈ, ਪਰ ਜਿਹੜੇ ਉਹਦੇ ਵਾਰਸ ਆ ਉਹਨਾਂ ਦੇ ਲਈ ਵੀ ਕੋਈ ਢੁਕਵੀਂ ਜਗ੍ਹਾ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤੀ ਵਾਰੀ ਕੀ ਹੁੰਦਾ ਵੀ ਆਪਾਂ ਦੇਖਦੇ ਹਾਂ ਵੀ ਬਰਾਂਡਿਆਂ ਦੇ ਵਿੱਚ ਲੋਕ ਸੁੱਤੇ ਆ, ਕਿਉਂਕਿ ਹੁਣ ਮਰੀਜ਼ ਦਾਖਲਾ ਤੇ ਫਿਰ ਪੇਸ਼ੈਂਟ ਨੇ ਕਿਤੇ ਨਾ ਕਿਤੇ ਤਾਂ ਸੌਣਾ ਹੀ ਹੈ, ਤਾਂ ਉਹਨਾਂ ਲਈ ਅਸੀਂ ਇੱਕ ਬਹੁਤ ਵੱਡੀ ਸਰਾਂ ਦਾ ਪ੍ਰਬੰਧ ਕਰ ਰਹੇ ਹਾਂ।
ਐਤਕੀ ਇਹ ਦੇਖਿਆ ਗਿਆ ਕਿ ਮੁੱਖ ਮੰਤਰੀ ਸਾਹਿਬ ਖੁਸ਼ ਨਹੀਂ ਦਿਖਾਈ ਦਿੱਤੇ, ਕੀ ਕਾਰਨ ਹੈ?
ਨਹੀਂ, ਮੁੱਖ ਮੰਤਰੀ ਸਾਹਿਬ ਦੀ ਤੁਸੀਂ ਸਪੀਚ ਦੇਖੋ, ਪਹਿਲੀ ਗੱਲ ਇੱਕ ਜਿਹੜਾ ਨਾ ਇਹ ਵੀ ਪ੍ਰੋਟੋਕੋਲ ਹੈ ਜਿਹੜਾ ਉਹਨਾਂ ਨੂੰ ਲਿਖ ਕੇ ਵੀ ਦਿੱਤਾ ਜਾਂਦਾ ਹੈ ਕਿ ਇਸ ਤਰ੍ਹਾਂ ਤੁਸੀਂ ਆਹ ਬੋਲਣਾ, ਤਾਂ ਫਿਰ ਵੀ ਜਿਹੜੀਆਂ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਈਆਂ ਉਹਨਾਂ ਨੇ, ਔਰ ਬਹੁਤ ਸਾਰੇ ਜਗ੍ਹਾ ਦੇ ਉੱਤੇ ਉਹਨਾਂ ਨੇ ਆਪਦੀ ਜਿਵੇਂ ਮਹਾਰਾਜ ਦੀ ਉਹਨਾਂ ਤੇ ਕਿਰਪਾ ਹੈ ਕਿ ਉਹ ਉਹਨਾਂ ਨੇ ਜਿਹੜੇ ਹੈਗੇ ਆਪਦੀਆਂ ਗੱਲਾਂ ਨੂੰ ਉਸ ਢੰਗ ਨਾਲ ਕੀਤਾ ਵੀ ਲੋਕਾਂ ਨੇ ਉਹਨਾਂ ਗੱਲਾਂ ਦਾ ਆਨੰਦ ਵੀ ਮਾਣਿਆ। ਵਧੀਆ ਆਪਦੇ ਸਰ ਜਿਹੜਾ ਉਸ ਭਾਸ਼ਣ ਨੂੰ ਆਪਦੇ ਪ੍ਰੋਟੋਕੋਲ 'ਚ ਰਹਿੰਦਿਆਂ ਹੋਇਆਂ ਵੀ ਉਹਨਾਂ ਦਾ ਭਾਸ਼ਣ ਇਉਂ ਨਹੀਂ ਸੀ, ਕਾਫੀ ਲੰਮਾ ਭਾਸ਼ਣ ਦਿੱਤਾ ਉਹਨਾਂ ਨੇ ਔਰ ਕੋਈ ਬੰਦਾ ਬੋਰ ਨਹੀਂ ਹੋਇਆ। ਨਹੀਂ, ਦੋ ਮਿੰਟਾਂ ਬਾਅਦ ਜੇ ਕੋਈ ਲੀਡਰ ਬੋਲਦੇ ਹੁੰਦੇ ਤਾਂ ਲੋਕ ਜਿਹੜੇ ਹੁੰਦੇ ਆ ਉਹਦੇ ਤੋਂ ਬੋਰ ਹੋ ਜਾਂਦੇ ਆ। ਤਾਂ ਮੁੱਖ ਮੰਤਰੀ ਸਾਹਿਬ ਦਾ ਭਾਸ਼ਣ ਜਿੰਨਾ ਵੀ ਸੀ ਸਾਰੇ ਦਾ ਸਾਰਾ ਤੁਸੀਂ ਸੁਣੋ, ਉਹ 'ਚ ਪੂਰੀ ਪੋਜ਼ੀਟਿਵਿਟੀ ਸੀ, ਸਾਰਾ ਕੁਛ ਸੀਗਾ। ਤੇ ਜਿਹੜਾ ਹੈਗਾ ਉਹ ਸਾਡੇ ਲਈ ਖੁਸ਼ੀ ਦੀ ਗੱਲ ਹੈ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਜਿਹੜਾ ਪੰਦਰਾਂ ਅਗਸਤ ਤੇ ਝੰਡਾ ਜਿਹੜਾ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਲਹਿਰਾਇਆ ਗਿਆ ਪਝੱਤਰ ਸਾਲ ਬਾਅਦ। ਔਰ ਛੱਬੀ ਜਨਵਰੀ ਤੇ ਜਿਹੜਾ ਸਰਦਾਰ ਹਰਚਰਨ ਸਿੰਘ ਬਰਾੜ ਨੇ ਉਹ ਅੱਜ ਤੋਂ ਤੀਹ ਸਾਲ ਪਹਿਲਾਂ ਲਹਿਰਾਇਆ ਸੀ। ਅਸੀਂ ਤੀਹ ਸਾਲ ਔਰ ਪਝੱਤਰ ਸਾਲ ਬਾਅਦ ਇੱਥੇ ਕਾਮਯਾਬ ਹੋਏ ਹਾਂ ਇਸ ਸਟੇਡੀਅਮ ਦੇ ਵਿੱਚ ਝੰਡਾ ਲਹਿਰਾਉਣ ਦੇ ਵਿੱਚ। ਔਰ ਮੁੱਖ ਮੰਤਰੀ ਸਾਹਿਬ ਸਾਡੇ ਤੇ ਖੁਸ਼ ਸੀ ਤਾਂ ਹੀ ਸਾਡੇ ਕੋਲੇ ਆਏ ਆ ਕਿ ਸਾਰਾ ਪੰਜਾਬ ਸੀ, ਵੱਡੇ ਸ਼ਹਿਰ ਸੀ, ਸਿਕਿਉਰਿਟੀ ਵੱਲੋਂ ਵੀ ਬਹੁਤ ਕੁਝ ਜਿਹੜੀਆਂ ਸੀਗੀਆਂ ਵੀ Faridkot ਦੇ ਕਿਲ੍ਹੇ ਦੀਆਂ ਜਿਹੜੀਆਂ ਸਟੇਡੀਅਮ ਦੀਆਂ ਕੰਧਾਂ ਨੀਵੀਆਂ ਜੀ ਸਿਕਿਉਰਿਟੀ ਪੱਖ ਤੋਂ, ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਨਹੀਂ, ਇਸ ਵਾਰ Faridkot ਮੈਂ ਜਾਣਾ ਹੀ ਜਾਣਾ, ਕਿਉਂਕਿ ਸਰਦੀਆਂ ਦੇ ਕਾਰਨ, ਉਦੋਂ ਧੁੰਦਾਂ ਦੇ ਕਾਰਨ ਕੁਛ ਕਾਰਨ ਬਣ ਗਿਆ ਸੀ, ਉਦੋਂ ਵੀ ਸਿਕਿਉਰਿਟੀ ਪੱਖ ਹੀ ਸੀਗਾ। ਪਰ ਹੁਣ ਜਿਹੜਾ ਹੈਗਾ ਉਹਨਾਂ ਨੇ ਆਪਦਾ ਫੈਸਲਾ ਕੀਤਾ ਕਿ ਮੈਂ Faridkot ਜਾਣਾ, ਔਰ ਉਹ ਆਏ ਆ ਔਰ ਉਹਨਾਂ ਨੇ Faridkot ਦੇ ਕੰਮ ਤੋਂ ਖੁਸ਼ ਹੋਏ ਆ। ਜਿਹੜੇ ਕੰਮ ਅਸੀਂ ਦਿਖਾਏ ਆ, ਜਿਹੜੇ ਕੰਮ ਅਸੀਂ ਦੱਸੇ ਵੀ ਸੀ ਆਹ ਕੰਮ ਕਰ ਰਹੇ, ਤਾਂ ਉਹਨਾਂ ਕੰਮਾਂ ਤੋਂ ਮੁੱਖ ਮੰਤਰੀ ਸਾਹਿਬ ਖੁਸ਼ ਹੋਏ ਆ। ਇਸ ਪੰਦਰਾਂ ਅਗਸਤ ਦੇ ਝੰਡਾ ਲਹਿਰਾਉਣ ਤੋਂ ਪਹਿਲਾਂ ਸਵੇਰੇ ਉਹਨਾਂ ਨੇ ਸਾਨੂੰ ਬੁਲਾਇਆ ਸੀ, ਬੁਲਾ ਕੇ ਗੱਲਬਾਤ ਕੀਤੀ। ਜੋ ਇੱਥੋਂ ਦੇ ਕੰਮ ਆ, ਧੰਦੇ ਆ, ਉਹ ਸਾਰਿਆਂ ਬਾਰੇ ਗੱਲਬਾਤ ਹੋਈ ਹੈ। ਜਿਹੜੇ ਕੋਈ ਕੰਮ ਅੜੇ ਆ, ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਬਹੁਤ ਵੱਡੀਆਂ ਵੱਡੀਆਂ ਅਨਾਉਂਸਮੈਂਟਸ ਹੋਣਗੀਆਂ, ਜਿਹੜੀਆਂ ਅਸੀਂ ਉਹਨਾਂ ਨੂੰ ਇਹ ਨਹੀਂ ਇਕੱਲੀਆਂ ਅਨਾਉਂਸਮੈਂਟ ਹੋਣਗੀਆਂ, ਉਹਨਾਂ ਦੇ ਬਕਾਇਦਾ ਟੈਂਡਰ ਲੱਗ ਕੇ ਕੰਮ ਸ਼ੁਰੂ ਹੋਣਗੇ।
ਜੇ ਗੱਲ ਕਰੀਏ ਮੇਲੇ ਤੇ ਆਉਣ ਦੀ ਉਹਨਾਂ ਦੀ, ਜਿਵੇਂ ਐਤਕੀ ਬਹੁਤ ਟਾਈਟ ਕੀਤਾ ਹੋਇਆ ਸੀ ਕੰਮ, ਲੋਕ ਮੁਸ਼ਕਲ 'ਚ ਸੀਗੇ ਲੰਘਣ ਪਾਉਣ ਦੀ, ਮੇਲੇ ਵੇਲੇ ਵੀ ਇਸ ਤਰ੍ਹਾਂ ਹੋ ਸਕਦਾ?
ਨਹੀਂ, ਉਦੋਂ ਇਹ ਆ ਵੀ ਅਸੀਂ ਵੱਡੇ ਦਿਨ ਨਹੀਂ ਸੱਦਾਂਗੇ, ਕਿਉਂਕਿ ਸਾਡੀ ਕੋਸ਼ਿਸ਼, ਕਿਉਂਕਿ ਤੇਰਾਂ ਤੇਈ ਤਰੀਕ ਦਾ ਜਿਹੜਾ ਮੇਲਾ ਹੈ ਉਸ ਦਿਨ ਤਾਂ ਸੰਭਵ ਹੀ ਨਹੀਂ ਤੁਸੀਂ ਇੰਨੀ ਸੁਰੱਖਿਆ ਦੇ ਸਕੋ। ਪਰ ਸਾਡੀ ਕੋਸ਼ਿਸ਼ ਹੈ ਕਿ ਉਦੋਂ ਇੱਕ ਦੋ ਦਿਨ ਪਹਿਲਾਂ ਜਦੋਂ ਮੇਲੇ ਉੱਨੀ ਤੋਂ ਤੇਈ ਸਤੰਬਰ ਦੇ ਵਿੱਚ ਵਿੱਚ ਜਿੱਦੇ ਵੀ ਰਸ਼ ਘੱਟ ਹੋਊਗਾ, ਕਿਉਂਕਿ ਇਹ ਤਾਂ ਪੰਦਰਾਂ ਅਗਸਤ ਨੂੰ ਤਾਂ ਅਸੀਂ ਟਾਲ ਨਹੀਂ ਸਕਦੇ ਸੀ। ਉਸ ਦਿਨ ਚੌਦਾਂ ਅਗਸਤ ਨੂੰ ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀ ਕਿ ਵੀਰਵਾਰ ਸੀ, ਔਰ ਵੀਰਵਾਰ ਵਾਲੇ ਦਿਨ ਲੱਖਾਂ ਦੀ ਤਾਦਾਦ ਦੇ ਵਿੱਚ ਘੱਟੋ ਘੱਟ ਦਸ ਲੱਖ ਬੰਦਾ ਉਸ ਦਿਨ ਮੱਥਾ ਟੇਕਦਾ, ਤਾਂ ਥੋੜ੍ਹੀ ਜਿਹੀ ਵੀ ਜੇ ਤੁਸੀਂ ਰੋਕਦੇ ਹੋ ਤਾਂ ਲਾਈਨਾਂ ਲੱਗ ਜਾਂਦੀਆਂ, ਤਾਂ ਉਹ ਉਹਦੇ ਕਰਕੇ ਜ਼ਿਆਦਾ ਹਾਹਾਕਾਰ ਸੀ। ਹੁਣ ਅਸੀਂ ਇਸ ਗੱਲ ਦਾ ਪਹਿਲਾਂ ਧਿਆਨ ਰੱਖਾਂਗੇ ਵੀ ਕਿਹੜੇ ਦਿਨ ਸਾਨੂੰ ਕਿੰਨਾ ਕੁ ਰਸ਼ ਮਿਲੂਗਾ, ਤਾਂ ਕਿ ਅਸੀਂ ਲੋਕਾਂ ਨੂੰ ਵੀ ਪਰੇਸ਼ਾਨ ਨਾ ਕਰੀਏ ਤੇ ਆਪਦਾ ਜਿਹੜਾ ਹੈਗਾ ਉਹ ਬਾਬਾ ਫਰੀਦ ਜੀ ਦੇ ਚਰਨਾਂ 'ਚੋਂ ਮਸ ਨਤਮਸਤਕ ਵੀ ਹੋ ਸਕਣ। ਔਰ ਜਿਹੜੇ ਸਾਡੇ ਕੰਮ ਅਧੂਰੇ ਆ, ਡ੍ਰੀਮ ਪ੍ਰੋਜੈਕਟ ਆ, ਜਿਵੇਂ ਮੁੱਖ ਮੰਤਰੀ ਸਾਹਿਬ ਦਾ ਜੰਡ ਸਾਹਿਬ ਦੇ ਵਿੱਚ ਜਿਹੜਾ ਡ੍ਰੀਮ ਪ੍ਰੋਜੈਕਟ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ, ਇੱਕ ਸਪੋਰਟਸ ਸਕੂਲ ਹੈ ਜਿਹੜਾ ਪਹਿਲਾ ਉਹ ਜੰਡ ਸਾਹਿਬ ਬਣ ਚੁੱ ਬਣਨ ਵਾਸਤੇ ਤਿਆਰ ਹੈ, ਤਿਆਰੀ ਚੱਲ ਰਹੀ ਹੈ, ਟੈਂਡਰ ਲੱਗ ਚੁੱਕੇ, ਸਾਢੇ ਚਾਰ ਕਰੋੜ ਦੇ ਟੈਂਡਰ ਲੱਗ ਗਏ, ਸਾਰਾ ਬਾਈ ਕਰੋੜ ਦੇ ਨਾਲ ਸਕੂਲ ਤੇ ਖੇਡ ਸਟੇਡੀਅਮ ਸਭ ਕੁਛ ਉਹਦੇ ਵਿੱਚ ਬਣਨਾ, ਬਾਈ ਕਿੱਲੇ ਹੀ ਜ਼ਮੀਨ ਦਿੱਤੀ ਵੀ ਹੈ। ਔਰ ਹੌਲੀ ਹੌਲੀ ਹੋ ਸਕਦਾ ਸਾਡਾ ਇਹ ਜਿਹੜਾ ਬਜਟ ਹੈ ਇਹ ਤੀਹ ਤੋਂ ਪੈਂਤੀ ਕਰੋੜ ਤੇ ਚਲਿਆ ਜਾਵੇ, ਕਿਉਂਕਿ ਸਿੰਥੈਟਿਕ ਜਿਹੜੇ ਟਰੈਕ ਤੇ ਉਹਨਾਂ ਲਈ ਵੀ ਅਸੀਂ ਚਾਰਾਜੋਈ ਕਰ ਰਹੇ ਹਾਂ। ਤਾਂ ਉਹ ਵੱਡੇ ਵੱਡੇ ਪ੍ਰੋਜੈਕਟ ਆ ਜਿਹੜੇ ਉਹ ਇੱਥੇ ਬਾਬੇ ਦੀ ਕਿਰਪਾ ਨਾਲ ਹੋ ਜਾਣ।